ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਅੱਜ ਦੇ ਸੂਟ ਹੈਗੇ ਜੀ ਬੁਟੀਕ ਸਟਾਈਲ ਸੂਟ, ਸਾਰੇ ਜੀ ਮਤਲਬ ਪਾਰਟੀ ਵੇਅਰ ਸੂਟ ਹੈ, ਹੈਂਡ ਵਰਕ ਹੋਇਆ ਵਾ, ਫੈਬਰਿਕ ਬਹੁਤ ਹੀ ਵਧੀਆ ਹੈ ਜੀ। ਪਿਓਰ ਸਿਲਕ ਦਾ ਔਰਗੈਂਜਾ ਦਾ ਤੁਹਾਨੂੰ ਸੂਟ ਮਿਲੂਗਾ ਜੀ, ਬਹੁਤ ਹੀ ਪਿਆਰਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਪਿਓਰ ਸਿਲਕ ਦਾ ਸੂਟ ਹੈ ਜੀ, ਔਰਗੈਂਜਾ ਦਾ ਦੁਪੱਟਾ ਹੈ, ਟੋਟਲ ਇਹਦੇ ਤੇ ਹੈਂਡ ਵਰਕ ਹੋਇਆ ਹੋਇਆ ਜੀ। ਬਨਾਰਸੀ ਨਾਲ ਦੁਪੱਟਾ ਲਾਇਆ ਹੋਇਆ, ਬਨਾਰਸੀ ਸਟਾਈਲ ਹੈ ਜੀ, ਦੁਪੱਟਾ ਹੈਗਾ ਔਰਗੈਂਜਾ ਦਾ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 5895, 5895 ਸੂਟ ਦਾ ਪ੍ਰਾਈਜ਼ ਹੈ। ਬਹੁਤ ਸੋਹਣੇ ਪੀਕੌਕ ਬਣੇ ਹੋਏ ਆ ਜੀ। ਇਹ ਸੂਟ ਚੈੱਕ ਕਰੋ ਜੀ, ਨਾ ਤਾਂ ਇਹ ਪਿੰਕ ਆ ਨਾ ਇਹ ਮਜੈਂਟਾ ਹੀ ਆ, ਬਹੁਤ ਹੀ ਪਿਆਰਾ ਸ਼ੇਡ ਹੈ ਜੀ। ਅਸੀਂ ਖੁਦ ਸੂਟ ਰੈਡੀ ਕਰਾਇਆ ਜੀ, ਸਾਰੇ ਸੂਟਾਂ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ। ਪਿਓਰ ਸ਼ਿਮਰ ਸਿਲਕ ਦੀ ਹੈਂਡ ਵਰਕ ਦੀ ਸ਼ਰਟ ਹੈ ਜੀ, ਦੁਪੱਟਾ ਹੈਗਾ ਜੀ ਸ਼ਿਫੋਨ ਦਾ, ਸੰਤੂਨ ਦੀ ਨਾਲ ਬਾਟਮ ਲਗਾਈ ਗਈ ਹੈ ਜੀ। ਬਹੁਤ ਸੋਹਣੇ ਪੀਕੌਕ ਬਣੇ ਹੋਏ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 2695, 2695 ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ, ਬੁਟੀਕ ਸਟਾਈਲ ਸੂਟ ਹੈ ਜੀ। ਇਹ ਕਿਸੇ ਭੈਣ ਦਾ ਸੂਟ ਅਸੀਂ ਰੈਡੀ ਕਰਿਆ ਜੀ, ਫੋਰਨ ਭੇਜਣਾ। ਇਹ ਸੂਟ ਦੀ ਲੁੱਕ ਦੇਖ ਲਓ ਜੀ ਤੁਸੀਂ। ਜੇ ਤੁਸੀਂ ਇੱਦਾਂ ਦੇ ਸੂਟ ਸਾਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਕਲਰ ਦੱਸ ਕੇ ਰੈਡੀ ਕਰਵਾ ਸਕਦੇ ਹੋ ਜੀ। ਗਲਾਸ ਸ਼ਿਮਰ ਫੈਬਰਿਕ ਹੈ ਜੀ ਕੱਪੜੇ ਦਾ, ਪੂਰਾ ਤੁਹਾਨੂੰ ਘੇਰੇ ਤੇ ਮਿਲੂਗਾ, ਬਾਟਮ ਤੇ ਵਰਕ ਮਿਲੂਗਾ ਜੀ, ਬਹੁਤ ਸੋਹਣਾ। ਦੁਪੱਟਾ ਤੁਹਾਨੂੰ ਪਿਓਰ ਗਲਾਸ ਸ਼ਿਮਰ ਦਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 11,000, 11,000 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਰੈਡੀ ਕਰਕੇ ਦਊਂਗੇ ਜੀ। ਜੇ ਤੁਸੀਂ ਬੁਟੀਕ ਕਿਸੇ ਹੋਰ ਪਹਿਲਾਂ ਟਰਾਈ ਕਰਿਓ ਜੀ, ਇਹਦਾ ਕੰਮ ਦਾ ਪੁੱਛਿਓ ਜੀ ਵੀ ਕੀ ਪ੍ਰਾਈਜ਼ ਹੈ, ਹੈ ਨਾ। ਚੰਗੀ ਤਰ੍ਹਾਂ ਮੈਂ ਤੁਹਾਨੂੰ ਦੁਪੱਟਾ ਵੀ ਖੋਲ੍ਹ ਕੇ ਦਿਖਾਉਣ ਦੀ ਕੋਸ਼ਿਸ਼ ਕਰੀ ਹੈ ਤੁਹਾਡੇ ਵੀ ਚੰਗੇ ਤਰ੍ਹਾਂ ਸੂਟ ਸਮਝ 'ਚ ਆ ਜਾਵੇ ਜੀ। ਚੈੱਕ ਕਰੋ ਕਿੰਨਾ ਸੋਹਣਾ ਸੂਟ ਹੈ ਜੀ। ਉਸ ਤੋਂ ਬਾਅਦ ਜੀ ਅਗਲੇ ਸੂਟ ਚੈੱਕ ਕਰੋ ਜੀ, ਪਿਓਰ ਪਸ਼ਮੀਨਾ, ਵਿਸਕੋਸ ਪਸ਼ਮੀਨਾ ਦਾ ਵੂਲਨ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ। ਸਟੋਲ ਹੈ ਨਾਲ ਜੀ, ਬਾਟਮ ਵੀ ਪਸ਼ਮੀਨੇ ਦੀ ਆ, ਬਹੁਤ ਜ਼ਿਆਦਾ ਸੋਹਣੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1450, 1450 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ। ਸੂਟ ਦੇ ਕਿਆ ਕਹਿਣੇ, ਸੂਟ ਦੀ ਲੁੱਕ ਦੇਖ ਕੇ ਨਾ ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ। ਹਰ ਵਾਰ ਪਸ਼ਮੀਨਾ ਲਿਆਉਣ ਦਾ ਇਹੀ ਮਤਲਬ ਹੁੰਦਾ ਕਿ ਨਵੇਂ ਨਵੇਂ ਸਟਾਈਲ ਦੇ ਤੁਹਾਡੇ ਲਈ ਪਸ਼ਮੀਨੇ ਦੇ ਸੂਟ ਲੈ ਕੇ ਆਈਏ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1450, 1450 ਵਿੱਚ ਤੁਹਾਨੂੰ ਅਸੀਂ ਇੰਨਾ ਪਿਆਰਾ ਸੂਟ ਰੈਡੀ ਕਰਕੇ ਦੇ ਰਹੇ ਹਾਂ ਪਸ਼ਮੀਨੇ ਦਾ। ਕੋਈ ਕੱਟ ਘੱਟ ਨਹੀਂ ਹੁੰਦੀ ਜੀ, 2.5 ਮੀਟਰ ਸ਼ਰਟ ਤੇ 2.5 ਮੀਟਰ ਬਾਟਮ ਹੈ ਜੀ। ਜਲਦੀ ਤੋਂ ਜਲਦੀ ਆਰਡਰ ਕਰੋ ਜੀ। ਅਗਲੇ ਸੂਟ ਚੈੱਕ ਕਰੋ ਜੀ, ਇਹ ਵੀ ਸੂਟ ਪਸ਼ਮੀਨੇ ਦੇ ਆ, ਕੁੜਤਾ ਹੈ ਜੀ, ਨਾਲ ਸਟੋਲ ਹੈ, ਬਾਟਮ ਹੈ। ਸੂਟ ਦਾ ਪ੍ਰਾਈਜ਼ ਹੈਗਾ ਜੀ 1199, 1199 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਜੀ। ਇਹ ਵੀ ਸੂਟ ਪਸ਼ਮੀਨੇ ਦਾ, ਨਿਊ ਨਿਊ ਲੁੱਕ ਦੇ ਸੂਟ ਲੈ ਕੇ ਆਉਂਦੇ ਆ ਜੀ। ਜਲਦੀ ਤੋਂ ਜਲਦੀ ਆਰਡਰ ਕਰਿਆ ਕਰੋ, ਜਦੋਂ ਤੁਸੀਂ ਆਰਡਰ ਕਰਦੇ ਇਹਨਾਂ ਨੂੰ ਸਟਾਕ ਸਾਡੇ ਕੋਲ ਖਤਮ ਹੋ ਜਾਂਦਾ ਜੀ। ਬਹੁਤ ਸੋਹਣੇ ਪਸ਼ਮੀਨੇ ਦੇ ਸੂਟ ਹੈ ਜੀ। ਸੂਟ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਣਾ ਜੀ, ਇੰਨੇ ਜ਼ਿਆਦਾ ਸੋਹਣੇ ਸੂਟ ਹੈ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1199। 1199 ਵਿੱਚ ਅਸੀਂ ਤੁਹਾਨੂੰ ਬਹੁਤ ਹੀ ਪਿਆਰਾ ਫੈਬਰਿਕ ਦੇ ਰਹੇ ਹਾਂ। ਇਹ ਪਸ਼ਮੀਨੇ 'ਤੇ ਨਾ ਕੋਈ ਬੂਰ ਆਉਣਾ ਜੀ, ਨਾ ਕੋਈ ਇੱਦਾਂ ਦੀ ਗੱਲ ਹੈ ਜੀ। ਇਹ ਸੂਟ ਤੁਹਾਨੂੰ ਅਸੀਂ ਬਹੁਤ ਹੀ ਵਧੀਆ ਕੁਆਲਿਟੀ 'ਚ ਦੇ ਰਹੇ ਹਾਂ ਪਸ਼ਮੀਨੇ ਦੇ। ਪਸ਼ਮੀਨੇ ਦੇ ਸੂਟ ਜੀ ਫਰਵਰੀ ਤੱਕ ਪਈ ਜਾਣੇ ਜੀ। ਬਹੁਤ ਪਿਆਰਾ ਪਸ਼ਮੀਨਾ ਹੈ ਜੀ। ਤੁਸੀਂ ਸਾਤੋਂ ਸੂਟ ਸਟਿਚ ਵੀ ਕਰਾ ਸਕਦੇ ਆ, ਆਪਣਾ ਨਾਪ ਸੈਂਡ ਕਰ ਦਿਓ, ਸੂਟ ਅਸੀਂ ਤੁਹਾਡਾ ਸਟਿਚ ਕਰਕੇ ਭੇਜ ਦੂੰਗੇ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੀ 5 ਮੀਟਰ ਪਿਓਰ ਪਸ਼ਮੀਨਾ ਡਿਜੀਟਲ ਪ੍ਰਿੰਟ ਰਾਮਟੈਕਸ ਦੀ ਜੀ ਪਸ਼ਮੀਨਾ ਹੈ ਜੀ। ਘੇਰੇ ਤੇ ਤੁਹਾਨੂੰ ਵਰਕ ਮਿਲੂਗਾ ਜੀ ਬਹੁਤ ਸੋਹਣਾ ਤੇ ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ 1198। ਨਾਲ ਜੀ ਅਸੀਂ ਬਹੁਤ ਹੀ ਫੁੱਲ ਪਿਓਰ ਸੋਫਟ ਦੁਪੱਟਾ ਲਾਇਆ ਹੋਇਆ ਜੀ 2.5 ਮੀਟਰ ਦਾ, ਫੁੱਲ ਪਿਓਰ ਦਾ ਦੁਪੱਟਾ ਹੈ ਜੀ 2.5 ਮੀਟਰ ਦਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1198। 1198 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਇੱਦਾਂ ਦੇ ਸੂਟ ਬਾਏ ਕਰਨ ਲਈ ਤੁਸੀਂ ਸਾਤੋਂ ਸਪੈਸ਼ਲ ਪਿੱਕਾਂ ਵੀ ਮੰਗਵਾ ਸਕਦੇ ਹਾਂ ਜੀ। ਇਹ ਸੂਟ ਹੁੰਦੇ ਆ ਕਿ ਜਿਵੇਂ ਸਾਡੀ ਪਸੰਦ ਦੇ ਅਸੀਂ ਤੁਹਾਨੂੰ ਵੀਡੀਓ 'ਚ ਪਾ ਦਿੰਦੇ ਹਾਂ, ਤੁਸੀਂ ਆਪਣੀ ਚੁਆਇਸ ਦੇ ਦੱਸ ਕੇ ਮੇਰੇ ਤੋਂ ਹੋਰ ਵੀ ਸੂਟਾਂ ਦੀਆਂ ਪਿੱਕਾਂ ਮੰਗਵਾ ਸਕਦੇ ਆ ਜੀ। WhatsApp 'ਤੇ ਨੰਬਰ ਜੋ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ, ਇਸੀ 'ਤੇ ਮੇਰਾ WhatsApp ਚੱਲਦਾ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਵਧੀਆ ਤੁਹਾਨੂੰ ਪਸ਼ਮੀਨੇ ਦਾ ਸੂਟ ਮਿਲੂਗਾ, 5 ਮੀਟਰ ਦੇ ਜਰੀ ਵਰਕ ਹੋਇਆ ਵਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1599। 1599 ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚੈੱਕ ਕਰੀ ਜਾਓ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਹੈ ਜੀ। ਕੋਈ ਇੱਦਾਂ ਦੇ ਨਹੀਂ ਹੈ ਵੀ ਅਸੀਂ ਕਲਰ ਤੁਸੀਂ ਬਾਰ-ਬਾਰ ਇੱਕੋ ਪਸ਼ਮੀਨੇ 'ਚ ਰਿਪੀਟ ਕਰਦੇ ਹਾਂ ਜੀ। ਹਰ ਵਾਰੀ ਨਿਊ ਕਲਰ ਲਿਆਉਣ ਦੀ ਕੋਸ਼ਿਸ਼ ਕਰੀਦੀ ਹੈ ਜੀ, ਨਿਊ ਸਟਾਈਲ ਦੀ ਪਸ਼ਮੀਨਾ ਲੈ ਕੇ ਆਈ ਦੀ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਕੋਲ ਮੇਰਾ ਕੱਪੜਾ ਜਾਂਦਾ, ਉਹਨਾਂ ਨੂੰ ਪਤਾ ਹੈ ਕਿ ਕੱਪੜੇ ਦੀ ਕੁਆਲਿਟੀ ਕੀ ਆ, ਕੰਮ ਕਿੱਦਾਂ ਦਾ ਹੈ ਜੀ। ਇੱਦਾਂ ਦਾ ਕੋਈ ਕੰਮ ਨਹੀਂ ਹੈ ਜੀ। ਤੁਸੀਂ ਸੂਟ ਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰਨੀ ਹੈ ਜੀ। ਉਸ ਤੋਂ ਬਾਅਦ ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਐਡਰੈਸ ਮੈਂਸ਼ਨ ਕਰ ਦਿਓ ਜੀ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ ਪਸ਼ਮੀਨੇ ਦੇ, ਕਿਆ ਕਹਿਣਾ ਸੂਟਾਂ ਦੀ, ਸੂਟਾਂ ਦੀ ਲੁੱਕ ਬਹੁਤ ਹੀ ਪਿਆਰੀ ਹੈ ਜੀ, ਬਹੁਤ ਜ਼ਿਆਦਾ ਸੋਹਣੀ ਜੀ। ਉਸ ਤੋਂ ਬਾਅਦ ਜੀ ਤੁਸੀਂ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਆ ਵੈਲਵਟ 900 9000, ਵੈਲਵਟ 9000। ਇਹ ਜੀ ਮਤਲਬ ਤੁਹਾਨੂੰ ਤਾਂ ਦੱਸਣ ਦਾ ਮਤਲਬ ਹੈ ਕਿ ਇਹ ਵੈਲਵਟ ਬਹੁਤ ਵਧੀਆ ਹੁੰਦੀ ਹੈ ਜੀ। ਸੂਟ ਦਾ ਪ੍ਰਾਈਜ਼ ਇੰਨਾ ਘੱਟ ਹੈ ਜੀ, ਸੂਟ ਦਾ ਪ੍ਰਾਈਜ਼ ਹੈਗਾ ਜੀ 2795। 2795 ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਵੈਲਵਟ ਦਾ ਸੂਟ ਦੇ ਰਹੇ ਹਾਂ ਜੀ। ਘੇਰੇ ਤੇ ਬਿਲਕੁਲ ਬਰੀਕ ਵੇਲ ਬਣੀ ਵੀ ਹੈ ਜੀ। ਦੁਪੱਟੇ ਦੇ ਚਾਰੇ ਪਾਸੇ ਤੁਹਾਨੂੰ ਕਟਾਮ ਮਿਲਣਗੇ, ਬਹੁਤ ਪਿਆਰਾ ਕੰਮ ਹੋਇਆ ਵਾ ਦੁਪੱਟੇ 'ਚ।
ਸੂਟ ਦਾ ਪ੍ਰਾਈਜ਼ ਹੈਗਾ ਓਨਲੀ 2795, 2795 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਕੋਈ ਸੂਟ ਛੱਡਣ ਵਾਲਾ ਨਹੀਂ ਹੈਗਾ, ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਸਕਰੀਨ 'ਤੇ ਮੇਰਾ ਨੰਬਰ ਸ਼ੋਅ ਹੋ ਰਿਹਾ ਜੀ। ਇੱਦਾਂ ਦੇ ਸੂਟ ਦੇਖਣ ਲਈ ਤੁਸੀਂ ਮੈਨੂੰ ਪਰਸਨਲੀ ਜਿੱਦਾਂ ਦੀ ਤੁਹਾਡੀ ਚੁਆਇਸ ਹੈ ਮੈਸੇਜ ਵੀ ਕਰ ਸਕਦੇ ਆ। ਮੇਰੀ ਕੋਸ਼ਿਸ਼ ਰਹੂਗੀ ਕਿ ਮੈਂ ਤੁਹਾਡੀ ਚੁਆਇਸ ਪੂਰੀ ਕਰਾਂ, ਉੱਦਾਂ ਦੇ ਸੂਟ ਲੈ ਕੇ ਤੁਹਾਡੇ ਲਈ ਵੀਡੀਓ ਲੈ ਕੇ ਆਵਾਂ, ਹੈ ਨਾ। ਵੈਸੇ ਤਾਂ ਜੀ ਵੈਲਵਟ ਦੇ ਸੂਟ ਬਿਲਕੁਲ ਨਵੇਂ ਟਰੈਂਡ ਦੇ ਲੈ ਕੇ ਆਈਦੇ ਆ, ਬਾਜ਼ਾਰ ਨਾਲੋਂ ਹਟ ਕੇ ਸੋਹਣੇ ਸੋਹਣੇ ਸੂਟ। ਇਹਨਾਂ ਵਿੱਚੋਂ ਤੁਸੀਂ ਜਿੱਦਾਂ ਦਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸੂਟ ਸਾਤੋਂ ਬਾਏ ਕਰ ਸਕਦੇ ਆ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਜੀ, ਸੂਟ ਦੀ ਲੈਂਥ ਤੁਸੀਂ ਜਿੰਨੀ ਮਰਜ਼ੀ ਬਣਾ ਸਕਦੇ ਆ, ਕਿਉਂਕਿ ਸਾਡੀ ਬੁਟੀਕ ਹੈ, ਅਸੀਂ ਹਮੇਸ਼ਾ ਲੈਂਥ ਫੁੱਲ ਬਾਜੂ ਕੋਸ਼ਿਸ਼ ਕਰੀਦੀ ਹੈ ਕਿ ਜਦ ਤੁਹਾਡੇ ਤੱਕ ਕੱਪੜਾ ਪਹੁੰਚੇ ਤੁਹਾਡਾ ਸੂਟ ਖੁੱਲ੍ਹਾ ਡੁੱਲ੍ਹਾ ਬਣੇ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ। ਪਿਓਰ ਸ਼ਿਮਰ ਦੀ ਤੁਹਾਨੂੰ ਸ਼ਰਟ ਮਿਲੂਗੀ, ਬਾਟਮ ਪਿਓਰ ਸਿਲਕ ਦੀ ਮਿਲੂਗੀ, ਹੈਂਡ ਵਰਕ ਹੋਇਆ ਵਾ, ਦੁਪੱਟਾ ਪਿਓਰ ਔਰਗੈਂਜਾ, ਪੱਟੀ ਐਂਡ ਫੈਂਸੀ ਲੈਸ ਲਾ ਕੇ ਦੁਪੱਟੇ ਨੂੰ ਬਹੁਤ ਹੀ ਪਿਆਰਾ ਲੁੱਕ ਦਿੱਤੀ ਵੀ ਹੈ ਜੀ। ਕਲਰ ਚੈੱਕ ਕਰੀ ਜਾਓ ਜੀ, ਕਲਰ ਜਿਹੜਾ ਤੁਹਾਡੇ ਕੋਲ ਨਹੀਂ ਹੈਗਾ ਉਹ ਤੁਸੀਂ ਸੂਟ ਬਾਏ ਕਰ ਸਕਦੇ ਹੋ ਜੀ। 4550 ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ। ਜੇ ਤੁਸੀਂ ਮਾਰਕੀਟ ਵਿੱਚ ਇੱਦਾਂ ਦੇ ਸੂਟ ਲੱਭੋਗੇ ਜੀ, ਨਹੀਂ ਮਿਲਣੇ, ਕਿਉਂਕਿ ਅਸੀਂ ਖੁਦ ਫੈਬਰਿਕ ਲਿਆ ਕੇ ਕਲਰ ਕੰਟਰਾਸਟ ਬਣਾ ਕੇ ਤੁਹਾਡੇ ਲਈ ਸੂਟ ਵਰਕ ਕਰਾਉਂਦੇ ਹਾਂ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। 4550 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। 4550 ਸੂਟ ਦਾ ਪ੍ਰਾਈਜ਼ ਹੈ ਜੀ। ਸਕਰੀਨ 'ਤੇ ਮੇਰਾ ਨੰਬਰ ਸ਼ੋਅ ਹੋ ਰਿਹਾ ਜੀ। ਸੂਟ ਫਾਈਨਲ ਕਰਨ ਲਈ ਤੁਸੀਂ ਸਾਡੇ ਤੋਂ ਸੂਟ ਦੀ ਜਾਣਕਾਰੀ ਹੋਰ ਵੀ ਚੰਗੀ ਤਰ੍ਹਾਂ ਲੈ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਪੂਰਾ ਹੈਵੀ ਸੂਟ ਹੈ ਜੀ। ਦੇਖੋ ਸੂਟ ਦੀ ਲੁੱਕ ਕਿੰਨੀ ਪਿਆਰੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 2795, 2795 ਸੂਟ ਦਾ ਪ੍ਰਾਈਜ਼ ਹੈ ਜੀ। ਸੂਟ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈ ਜੀ। 2795 ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਜੀ। ਕਲਰ ਆਪਸ਼ਨ ਹੈਗੇ ਆ ਇਹਦੇ ਵਿੱਚ, ਤੁਹਾਨੂੰ ਮੈਂ ਇੱਕ ਪਿਕ ਸ਼ੋਅ ਕਰ ਰਹੀ ਹਾਂ, ਉਹਦੇ ਵਿੱਚੋਂ ਤੁਸੀਂ ਕਿਸੇ ਵੀ ਕਲਰ 'ਤੇ ਸਾਤੋਂ ਮੰਗਵਾ ਸਕਦੇ ਆ ਜੀ, ਜਾਂ ਆਪਣਾ ਕਲਰ ਦੱਸ ਕੇ ਤੁਸੀਂ ਵਰਕ ਵੀ ਕਰਵਾ ਸਕਦੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 2795। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਫੈਬਰਿਕ ਹੈ ਸੂਟ ਦਾ, ਬਾਟਮ 'ਤੇ ਵੀ ਵਰਕ ਕਰਿਆ ਹੋਇਆ ਜੀ। ਸੂਟ ਦਾ ਪ੍ਰਾਈਜ਼ ਹੈਗਾ 3590। ਇਹ ਕਿਸੇ ਕਸਟਮਰ ਦਾ ਸੂਟ ਰੈਡੀ ਕਰਿਆ ਸੀ, ਉਹਨਾਂ ਨੇ ਡਿਜ਼ਾਈਨ ਸਾਨੂੰ ਸੈਂਡ ਕਰਿਆ ਤਾਂ ਸੇਮ ਡਿਜ਼ਾਈਨ ਬਣਾਇਆ, ਸੇਮ ਉਹਨਾਂ ਨੇ ਦੁਪੱਟੇ ਦਾ ਕਲਰ ਦੱਸਿਆ ਸੀ। ਤੁਸੀਂ ਆਪਣੀ ਚੁਆਇਸ ਹਿਸਾਬ ਨਾਲ ਵੀ ਸਾਤੋਂ ਸੂਟ ਰੈਡੀ ਕਰਵਾ ਸਕਦੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 3590। 3590 ਵਿੱਚ ਤੁਸੀਂ ਇੱਦਾਂ ਦਾ ਸੂਟ ਸਾਤੋਂ ਰੈਡੀ ਕਰਵਾ ਸਕਦੇ ਆ। ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਇਹ ਵੀ ਏਸੀ ਮੇਰੀ ਭੈਣ ਦਾ ਏ, ਇਹਨੇ ਵੀ ਆਪਣੀ ਚੁਆਇਸ ਦਾ ਫੈਬਰਿਕ ਲਵਾਇਆ ਅਤੇ ਚੁਆਇਸ ਦਾ ਦੁਪੱਟਾ ਰਖਵਾਇਆ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 3890। 3890 ਵਿੱਚ ਅਸੀਂ ਉਹਨਾਂ ਨੂੰ ਇੰਨਾ ਪਿਆਰਾ ਸੂਟ ਰੈਡੀ ਕਰਕੇ ਦਿੱਤਾ ਏ।
ਇਹ ਸਟਿਚ ਹੋ ਕੇ ਸੂਟ ਜਾਣੇ ਆ ਜੀ, ਇਹ ਫੋਰਨ ਕਿਸੇ ਦਾ ਆਰਡਰ ਹੈ, ਉੱਥੇ ਸੂਟ ਭੇਜਣੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਤੁਸੀਂ ਵੀ ਇੱਦਾਂ ਦੇ ਸੂਟ ਸਾਤੋਂ ਰੈਡੀ ਕਰਵਾ ਸਕਦੇ ਆ ਜੀ। ਹਰ ਰੇਂਜ ਦਾ ਕੱਪੜਾ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ। ਇਹ ਕਿਸੇ ਨੇ ਜਾਗੋ ਲਈ ਸੂਟ ਰੈਡੀ ਕਰਵਾਇਆ, ਦੇਖੋ ਜੀ, ਫੁਲਕਾਰੀ ਦੀ ਸ਼ਰਟ ਕਰਾਈ ਆ, ਬਾਟਮ ਦੇਖੋ ਜੀ, ਦੁਪੱਟਾ ਇੰਨਾ ਫੈਂਸੀ ਰੈਡੀ ਕਰਵਾਇਆ ਜੀ। ਓਨਲੀ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜੂਗੇ ਜੀ। ਰੇਟ ਹੈਗਾ ਜੀ ਇਹਦਾ 3890। 3890 ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਰੈਡੀ ਕਰਕੇ ਦਵਾਂਗੇ ਜੀ। ਸੂਟ ਦੀ ਲੁੱਕ ਬਹੁਤ ਹੀ ਪਿਆਰੀ ਆ। ਜਦ ਤੁਸੀਂ ਸੂਟ ਵੇਅਰ ਕਰੋਗੇ, ਸਾਰੇ ਵਿਆਹ ਵਿੱਚ ਤੁਸੀਂ ਇਕੱਲੇ ਹੀ ਚਮਕੋਗੇ, ਇੰਨਾ ਸੋਹਣਾ ਸੂਟ ਹੈ ਜੀ। ਦੇਖੋ, ਮੈਂ ਚੰਗੀ ਤਰ੍ਹਾਂ ਤੁਹਾਨੂੰ ਦੁਪੱਟਾ ਵੀ ਖੋਲ੍ਹ ਕੇ ਦਿਖਾਉਣ ਦੀ ਕੋਸ਼ਿਸ਼ ਕਰੀ ਆ, ਕੋਈ ਤੁਹਾਨੂੰ ਕੰਫਿਊਜ਼ਨ ਨਾ ਰਹੇ। ਸੂਟ ਚੈੱਕ ਕਰੋ ਜੀ, ਕਿੰਨਾ ਪਿਆਰਾ ਹੈ ਜੀ, ਹੈ ਨਾ? ਤੁਸੀਂ ਇੱਦਾਂ ਦੇ ਸੂਟ 4, 5, ਜਿੰਨੀ ਤੁਹਾਡੀ ਚੋਇਸ ਹੈ, ਉਨੇ ਵੀ ਸਾਤੋਂ ਇਕੱਠੇ ਬਾਏ ਕਰ ਸਕਦੇ ਹਾਂ ਜੀ। ਅਗਲਾ ਸੂਟ ਚੈੱਕ ਕਰੋ ਜੀ, ਪਿਓਰ ਸਿਲਕ ਦਾ ਸੂਟ ਹੈ ਜੀ। ਪਿਓਰ ਸਿਲਕ ਦਾ ਦੁਪੱਟਾ ਤੁਹਾਨੂੰ ਔਰਗੈਂਜਾ ਦਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ 5895। 5895 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਇਹਦੇ ਵਿੱਚ ਦੋ ਕਲਰ ਹੈ ਜੀ, ਇੱਕ ਇਹ ਵਾਲਾ, ਇੱਕ ਲਾਈਟ ਲੈਮਨ ਕਲਰ, ਬਹੁਤ ਹੀ ਪਿਆਰਾ ਹੈ। ਨਾ ਇਹ ਪੀਲਾ ਹੀ ਆ, ਨਾ ਇਹ ਲੈਮਨ ਆ, ਬਹੁਤ ਸਰਦਾਰੀ ਕਲਰ ਹੈ। ਉਸ ਤੋਂ ਬਾਅਦ ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਪਿੰਕਿਸ਼ ਜਿਹਾ ਸ਼ੇਡ ਹੈ ਜੀ। ਐਦਾਂ ਦਾ ਸ਼ੇਡ ਪਾਇਆ ਵਾ ਬਹੁਤ ਹੀ ਵਧੀਆ ਲੱਗਦਾ। ਜਿਵੇਂ ਕਿਸੇ ਮੇਰੀ ਭੈਣ ਦੀ ਬੇਟੀ ਦੀ, ਬੇਟੇ ਦੀ ਮੈਰਿਜ ਹੈ, ਤਾਂ ਤੁਸੀਂ ਐਦਾਂ ਦਾ ਕਲਰ ਜ਼ਰੂਰ ਵੇਅਰ ਕਰੋ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 5895। 5895 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਦੇ।